ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰੂ ਪਿਆਰ ਵਾਲੇ ਦਾ ਸੁਨੇਹਾ ਆਇਆ ਕਿ ਵੀਰ ਜੀ, ਉਹ ਮਾਝ ਮਹਿਲਾ ਪੰਜਵਾਂ ਚੌਪਦੇ ਘਰ ਪਹਿਲਾ, ਉਹਦੀ ਗੱਲ ਕਰੋ। ਪਹਿਲੀ ਗੱਲ ਬੇਨਤੀ ਪਈ ਖਿਆਲ ਰਹੇ, I am no authority to talk on any subject. ਹਾਂ, ਮੈਂ ਆਪਣੇ ਥਾਟਸ ਸ਼ੇਅਰ ਕਰਦਾ ਵਾਂ ਇਸ ਮੀਡੀਆ ਦੇ ਰਾਹੀਂ। You, the listeners, the audience, do not have to agree with it. ਮੇਰਾ ਪਰਪਸ ਕਿਸੇ ਦਾ ਦਿਲ ਦੁਖਾਣਾ ਨਹੀਂ ਹੈ, ਕਿਸੇ ਨੂੰ ਆਫੈਂਡ ਕਰਨਾ ਨਹੀਂ ਹੈ। ਹਾਂ, ਮੈਂ ਆਪਣੀ ਸ਼ੇਅਰ ਕਰਦਾ ਵਾਂ ਥਾਟਸ, ਜੇ ਤੁਹਾਨੂੰ ਚੰਗੀਆਂ ਲੱਗਣ ਤੇ ਆਪਾਂ ਇੱਕੋ ਰਾਹ ਦੇ ਪੰਧਾਊ ਹੋ ਗਏ, ਤੇ ਜੇ ਕੋਈ ਕਿੰਤੂ ਪਰੰਤੂ ਵੀ ਹੋਵੇ ਤੇ ਉਹ ਵੀ ਤੁਸੀਂ ਮੇਰੇ ਵੀਡੀਓ ਦੇ ਵਿੱਚ ਹੀ ਜਾਂ YouTube ਤੇ ਪਾ ਸਕਦੇ ਹੋ। ਸ਼ਬਦ ਹੈ, ਮਾਝ ਮਹਿਲਾ ਪੰਜਵਾਂ ਚੌਪਦੇ ਘਰ ਪਹਿਲਾ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ। ਤ੍ਰਿਖਾ ਨ ਉਤਰੈ, ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਹਉਘੋਲੀਜੀਉ ਘੋਲ ਘੁਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਰਹਾਉ। ਇਹ ਚਾਰ ਪਦੇ ਨੇ। It will not be out of place to talk about the misunderstanding created by ਸਾਡੇ ਵਿਦਵਾਨ ਕਹਿ ਸਕਦੇ ਹਾਂ, ਪ੍ਰਚਾਰਕ ਕਹਿ ਸਕਦੇ ਹਾਂ। ਉਹ ਕਹਿੰਦੇ ਜੀ ਇਹ ਗੁਰੂ ਸਾਹਿਬ ਦੀਆਂ ਚਿੱਠੀਆਂ ਨੇ। ਬਾਲ ਗੁਰੂ ਅਰਜਨ, ਨਾਲੇ ਕਹਿੰਦੇ ਬਾਲ ਗੁਰੂ ਅਰਜਨ, ਕਿ ਉਹ ਸਾਖੀ ਨਾਲ ਜੋੜ ਦਿੱਤੀ ਹੈ ਵੀ ਸੰਪਰਦਾਈਆਂ ਨੇ ਵੀ ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਸੇ ਵਿਆਹ ਭੇਜਿਆ ਤੇ ਮੁੜ ਕੇ ਉਹਨਾਂ ਨੂੰ ਵਾਪਸ ਸੱਦਣਾ ਹੀ ਭੁੱਲ ਗਏ। ਤੇ ਫਿਰ ਗੁਰੂ ਸਾਹਿਬ ਨੂੰ ਬੜੀ ਬੇਬਲਤਾ ਹੋਈ, ਆਈ ਮੀਨ ਬਾਲ ਗੁਰੂ ਅਰਜਨ ਨੂੰ ਬੜੀ ਬੇਬਲਤਾ ਹੋਈ ਕਿ ਚੌਥੇ ਗੁਰੂ ਪਿਤਾ ਮੈਨੂੰ ਭੁੱਲ ਹੀ ਗਏ। ਤੇ ਫਿਰ ਉਹਨਾਂ ਨੇ ਇਹ ਚਾਰ ਚਿੱਠੀਆਂ ਲਿਖੀਆਂ। ਤੇ ਅਸੀਂ ਹਾਲੇ ਇਹਦਾ ਸਿਰਫ ਪਹਿਲੇ ਪਦੇ ਦੀ ਗੱਲ ਕਰ ਰਹੇ ਹਾਂ, ਪਰ ਸਾਖੀ ਪੂਰੀ ਦੀ ਪੂਰੀ ਦੀ ਗੱਲ ਕਰ ਲੈਂਦੇ ਹਾਂ। ਤੇ ਉਹਨਾਂ ਨੇ ਚਾਰ ਚਿੱਠੀਆਂ ਦੇ ਵਿੱਚ ਇੱਕ, ਦੋ, ਤਿੰਨ, ਚਾਰ, ਤਿੰਨ ਜਿਸਲੇ ਪਾ ਤੀਆਂ ਤੇ ਗੁਰੂ ਸਾਹਿਬ ਨੇ ਉਹ ਸਾਰੀਆਂ ਤਿੰਨੇ ਚਿੱਠੀਆਂ ਪ੍ਰਿਥੀ ਚੰਦ ਨੇ ਹਥਿਆ ਲਈਆਂ ਤੇ ਗੁਰੂ ਸਾਹਿਬ ਤੱਕ ਅੱਪੜਦੀਆਂ ਨਾ ਕੀਤੀਆਂ। ਤੇ ਫਿਰ ਗੁਰੂ ਸਾਹਿਬ ਨੂੰ ਸਮਹਾਉ ਚੇਤਾ ਆ ਗਿਆ ਤੇ ਉਹਨਾਂ ਨੇ ਸੱਦਿਆ ਜਿਸਲੇ ਗੁਰੂ ਸਾਹਿਬ ਨੂੰ, ਪੰਜਵੇਂ ਬਾਲ ਗੁਰੂ ਅਰਜਨ ਨੂੰ, ਤੇ ਫਿਰ ਉਹਨਾਂ ਨੇ ਉੱਥੇ ਉਹ ਚੌਥੀ ਚਿੱਠੀ ਭਾਗ ਹੋਆ ਗੁਰ ਸੰਤ ਮਿਲਾਇਆ ਉਚਾਰੀ। ਕਹਾਣੀ ਸੁਣਾਉਣ ਨੂੰ ਬੜੀ ਵਧੀਆ ਹੈ, ਬੋਲੋ ਜੀ ਵਾਹਿਗੁਰੂ ਕਹਿਣ ਨੂੰ ਬੜਾ ਵਧੀਆ ਹੈ। ਪਰ ਗੱਲ ਇਹ ਹੈ ਕਿ ਪਹਿਲੀ ਗੱਲ, ਅਸੀਂ ਸਾਰੇ ਬੱਚਿਆਂ ਵਾਲੇ ਹਾਂ, ਇੱਕੋ ਇੱਕ ਬੱਚਾ ਹੋਵੇ ਜਾਂ ਤੇ ਪੁਰਾਣੇ ਜ਼ਮਾਨੇ ਵਾਂਗੂ ਥੋਕ ਦੇ ਭਾਅ ਹੋਣ, ਇੱਕ ਅੱਧਾ ਪਤਾ ਹੀ ਨਹੀਂ ਲੱਗਦਾ, ਪਰ ਉਧਰ ਵੀ ਮਾਂ ਪਿਓ ਧਿਆਨ ਰੱਖਦੇ ਸੀਗੇ। ਬੱਚੇ ਨੂੰ ਇੱਕ ਜਾਂ ਦੋ ਬੱਚੇ ਨੇ, ਉਹਨਾਂ ਨੂੰ ਭੇਜ ਦਿੱਤਾ ਤੇ ਭੁੱਲ ਹੀ ਗਏ ਬਾਪੂ ਜੀ। ਕੀ ਅਸੀਂ ਇਹੋ ਜਿਹੀ ਸਾਖੀ ਸੁਣਾ ਕੇ ਗੁਰੂ ਸਾਹਿਬ ਦੀ ਅਣਗਹਿਲੀ ਬਿਆਨ ਕਰਨਾ ਚਾਹ ਰਹੇ ਹਾਂ ਕਿ ਪਰਵਾਹ ਹੀ ਨਹੀਂ ਸੀ? ਦੂਸਰਾ, ਗੁਰਬਾਣੀ ਦਾ ਸਿਧਾਂਤ ਹੈ, ਗੁਰੂ ਨਾਨਕ ਨੇ ਸਾਰੀ ਗੱਲ ਜਿਹੜੀ ਫਿਲਾਸਫੀ ਹੈ ਗੁਰੂ ਨਾਨਕ ਤੋਂ ਸ਼ੁਰੂ ਹੁੰਦੀ ਹੈ, ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਹੁਣ ਇਹਦਾ ਮਤਲਬ ਹੈ ਕਿ ਜੋਤ ਵੀ ਉਹੀ ਹੈ, ਜੁਗਤ ਵੀ ਉਹੀ ਹੈ, ਸਰੀਰ ਬਦਲ ਗਿਆ। ਪਹਿਲੀ ਪਾਤਸ਼ਾਹੀ ਜਿਸਲੇ ਲਹਿਣੇ ਨੂੰ ਅੰਗਦ ਬਣਾਇਆ ਤੇ ਉਹਦੇ ਵਿੱਚ ਆਪਣਾ ਆਪਾ ਹਲੂਲ ਕਰ ਦਿੱਤਾ। ਹਲੂਲ is a Persian word. ਇਸ ਤੋਂ ਵਧੀਆ ਹੋਰ ਕੋਈ ਲਫ਼ਜ਼ ਨਹੀਂ ਹੈ ਕਿ ਆਪਣਾ ਆਪਾ ਉਹਦੇ ਚ ਢਾਲ ਦਿੱਤਾ। ਤੇ ਫਿਰ ਉਹਨਾਂ ਨੂੰ ਮੱਥਾ ਵੀ ਟੇਕ ਲਿਆ, ਯਾਨੀ ਕਿ ਗੁਰੂ ਜੋਤ ਨੂੰ ਟਰਾਂਸਫਾਰਮ ਕਰ ਦਿੱਤਾ ਅੰਗਦ ਦੇ ਵਿੱਚ। ਤੇ ਗੁਰੂ ਅੰਗਦ ਸਾਹਿਬ ਅਸੀਂ ਕਹਿਣਾ ਸ਼ੁਰੂ ਕਰਤਾ। ਐਂਡ ਖਿਆਲ ਰਹੇ ਕਿ 99 ਦਿਨ ਗੁਰੂ ਨਾਨਕ ਸਾਹਿਬ ਗੁਰਗੱਦੀ ਦੇਣ ਤੋਂ ਬਾਅਦ ਜੀਂਦੇ ਰਹੇ ਨੇ, ਪਰ ਆਪ ਵੀ ਤੇ ਸੰਗਤ ਨੇ ਵੀ ਮੱਥਾ ਗੁਰੂ ਅੰਗਦ ਨੂੰ ਟੇਕਿਆ। ਇਹ ਇੱਕ ਸਮੇਂ ਦੀ ਘਾਟ ਕਰਕੇ ਇਹਨੂੰ ਅਸੀਂ ਇੰਟਰੈਕਟਿਵ ਵੀ ਕਰ ਲੈਂਦੇ ਹੁੰਦੇ ਹਾਂ ਕਿ 99 ਦਿਨ ਸੰਗਤ ਨੇ ਮੱਥਾ ਕਿਹਨੂੰ ਟੇਕਿਆ? ਤੇ ਅਸੀਂ ਕਹਿੰਦੇ ਹਾਂ ਜੀ ਚਾਅ 'ਚ ਆਏ ਹੋਏ ਜੀ ਗੁਰੂ ਨਾਨਕ ਨੂੰ। ਗੁਰੂ ਨਾਨਕ ਕੋਲ ਤੇ ਜੋਤ ਹੀ ਨਹੀਂ ਹੈ ਹੁਣ, ਅਥਾਰਟੀ ਨਹੀਂ ਹੈ। ਜੋਤ ਮੀਨਸ, ਅਸੀਂ ਜੇ ਇਹਨੂੰ ਅੱਜ ਦੀ ਦੁਨੀਆ 'ਚ ਟਰਾਂਸਲੇਟ ਕਰੀਏ, ਅਥਾਰਟੀ। ਮੇਰੇ ਕੋਲ ਬਿਜ਼ਨਸ ਹੈ, ਮੈਂ ਆਪਣੇ ਬੱਚੇ ਨੂੰ ਬੈਂਕਰ ਦੇ ਨਾਲ ਮਿਲਾਨਾ ਵਾਂ, ਜੀ ਇਹ ਮੇਰਾ ਪੁੱਤਰ ਹੈ। ਉਹ welcome ਕਰਦਾ ਹੈ, ਚਾਹ ਸ਼ਾਹ ਪਿਆਂਦਾ ਹੈ, ਸਭ ਕੁਝ। ਅਗਲੇ ਦਿਨ ਮੇਰਾ ਬੱਚਾ ਚੈੱਕ ਲੈ ਕੇ ਚਲਾ ਜਾਂਦਾ ਹੈ, ਸਾਈਨ ਕਰਕੇ ਆਪਣੇ ਵਿਡਰਾਅ ਕਰਨ। ਬੈਂਕਰ ਕਹਿੰਦਾ ਕਿ ਨਹੀਂ ਬੇਟਾ ਜੀ, ਤੁਸੀਂ ਹਾਲੇ ਆਥੋਰਾਈਜ਼ ਨਹੀਂ ਹੈਗੇ। You need to have authority from your dad. ਹੁਣ ਬਾਲ ਗੁਰੂ ਅਰਜਨ, ਗੁਰੂ ਚੌਥੇ ਪਾਤਸ਼ਾਹ ਦੀ ਹੋਂਦ ਦੇ ਵਿੱਚ ਬਾਲ ਗੁਰੂ ਅਰਜਨ ਕੋਲ ਅਥਾਰਟੀ ਨਹੀਂ ਹੈ ਕਿ ਉਹ ਨਾਨਕ ਪਦ ਦੀ ਵਰਤੋਂ ਕਰ ਸਕਣ। ਜੇ ਇਸ ਤਰ੍ਹਾਂ ਦੇਖਿਆ ਜਾਏ ਤੇ ਇੱਕ ਵੇਲੇ 'ਚ ਕਈ, ਜੇ ਆਪਾਂ ਇਤਿਹਾਸ ਨੂੰ ਫਰੋਲੀਏ ਤੇ ਇੱਕ ਇੱਕ ਵੇਲੇ 'ਚ ਤਿੰਨ ਤਿੰਨ, ਚਾਰ ਚਾਰ ਗੁਰੂ ਹਸਤੀਆਂ ਜਿਉਂਦੀਆਂ ਨੇ, ਜੇ ਅਸੀਂ ਜੋਤ ਓਹਾ ਜੁਗਤ ਦੇ ਸਿਧਾਂਤ ਨੂੰ ਨਾ ਮੰਨੀਏ। ਪਰ ਸਾਨੂੰ ਗੁਰੂ ਨੇ ਕਿਹਾ ਕਿ ਤੁਸੀਂ ਇਸ ਸਿਧਾਂਤ ਨੂੰ ਮੰਨਣਾ ਹੈ। ਸੋ ਇੱਕ ਵੇਲੇ ਇੱਕ ਹੀ ਗੁਰੂ ਹੈਗਾ। ਇਹ ਗੱਲ ਨੂੰ ਆਪਾਂ ਸਮਝ, ਇਸ ਕਰਕੇ ਅਸੀਂ ਇਸ ਭੁਲੇਖਿਆਂ 'ਚ, ਇਹੋ ਜਿਹੇ ਭੁਲੇਖਿਆਂ 'ਚ ਨਹੀਂ ਪੈਣਾ ਕਿ ਜੀ ਇਸ ਤਰ੍ਹਾਂ ਠੀਕ ਹੈ ਕਿ ਉਹ ਚਿੱਠੀਆਂ ਠੀਕ ਨੇ ਜੀ, ਕਿ ਕੀ ਜੀ ਤੁਸੀਂ ਗੱਲ ਕਰੋ ਜੀ। ਸਾਨੂੰ ਸਿਧਾਂਤ ਦਾ ਪਤਾ ਲੱਗ ਜਾਏਗਾ ਤੇ ਸਾਨੂੰ ਗੱਲ ਦੀ ਲੋੜ ਨਹੀਂ ਪਏਗੀ। ਗੁਰਬਾਣੀ ਆਪਣੇ ਆਪ ਦੇ ਵਿੱਚ ਸੈਲਫ ਐਕਸਪਲਿਸਿਟ ਹੈ। ਹੁਣ ਮਾੜੀ ਜਿਹੀ ਅਸੀਂ ਗੱਲ ਕਰੀਏ ਕਿ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਮੇਰਾ ਮਨ ਗੁਰੂ ਦੇ ਦਰਸ਼ਨਾਂ ਨੂੰ ਕਰ ਰਿਹਾ ਹੈ। ਤੇ ਬਿਲਪ ਕਰੇ ਚਾਤ੍ਰਿਕ ਕੀ ਨਿਆਈਂ।
ਸਵਾਲ ਇਹ ਹੈ ਕਿ ਇਹ ਮੇਰੇ ਲਈ ਹੈ, ਗੁਰਬਾਣੀ ਬਣੀ ਹੈ। ਜੇ ਮੈਂ ਗੁਰਬਾਣੀ ਬਣਨਾ ਹੈ ਤੇ ਮੈਂ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਹਰ ਵਾਰੀ ਆਪਾਂ ਇਹ ਬੇਨਤੀ ਕਰਨੀ ਹੈ, ਪੜ੍ਹਨਾ ਹੈ, ਗਾਉਣਾ ਹੈ ਜਾਂ ਸੁਣਨਾ ਹੈ, ਤਿੰਨ ਤਰੀਕਿਆਂ ਦੇ ਨਾਲ, and it's a conversation. ਪੜ੍ਹਨਾ, ਸੁਣਨਾ, ਗਾਣਾ is a mode of conversation with Waheguru ji. ਉਸ ਤੋਂ ਬਾਅਦ ਮੈਂ ਉਹਨੂੰ ਅੰਡਰਸਟੈਂਡ ਕਰਨਾ ਹੈ, ਉਸ ਤੋਂ ਬਾਅਦ ਮੈਂ ਉਹਨੂੰ ਮੰਨਣਾ ਹੈ, ਐਕਸੈਪਟ ਆਫਟਰ ਅੰਡਰਸਟੈਂਡਿੰਗ। ਤੇ ਐਕਸੈਪਟੈਂਸ ਤੋਂ ਬਾਅਦ ਮੈਂ ਉਹਨੂੰ ਅਮਲਾਉਣਾ ਹੈ। I have to be practical. I have to make it a part and parcel of my life. ਸੋ ਹੁਣ ਜਦੋਂ ਅਸੀਂ ਪੜ੍ਹਦੇ ਹਾਂ, ਇਹ ਮੇਰੇ ਲਈ ਹੈ ਕਿ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ। ਹੋਇਆ ਕਦੀ? ਲੋਚਦਾ ਕੀ ਹੁੰਦਾ ਭਲਾ? ਲੌਂਗਸ, ਤੜਫਦਾ ਪਿਆ ਹੈ। ਮੋਹਿ ਲਾਗਤੀ ਤਾਲਾ ਬੇਲੀ, ਬਾਣੀ ਚ ਆਉਂਦਾ। ਮੇਰਾ ਮਨ ਤਾਂਘਦਾ ਪਿਆ ਹੈ, ਡਿਜ਼ਾਇਰਸ ਹੈ, ਇਨਕੁਇਜ਼ਿਟਿਵਲੀ ਡਿਜ਼ਾਇਰਸ ਹੈ, ਬੜੀ ਜ਼ੋਰ ਦੀ ਤਾਂਘ ਹੈ ਗੁਰੂ ਦੇ ਦਰਸ਼ਨਾਂ ਦੀ। ਹੁਣ ਇੱਥੇ ਵੀ ਆਪਾਂ ਗੱਲ ਪਹਿਲੇ ਵੀ ਕੀਤੀ ਹੈ, ਗੁਰੂ ਦੇ ਦਰਸ਼ਨ ਦੀ ਵੀ ਗੱਲ ਕਰਨੀ ਹੈ। ਤੇ ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਤੇ ਵਿਰਲਾਪ ਕਰਦਾ ਪਿਆ ਹੈ ਰੇਨ ਬਰਡ ਦੇ ਵਾਂਗੂ। ਤ੍ਰਿਖਾ ਨਾ ਉਤਰੈ, ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਉ। ਜਿੱਦਾਂ ਪਪੀਹਾ ਜਿਹੜਾ ਹੈ, ਉਹ ਸੁਆਂਤੀ ਬੂੰਦ ਨੂੰ ਤਰਸਦਾ ਹੈ, ਇਸੇ ਤਰ੍ਹਾਂ ਮੇਰਾ ਮਨ ਵੀ ਜਿਹੜਾ ਹੈ, ਇਹ ਗੁਰੂ ਦੇ ਦਰਸ਼ਨਾਂ ਨੂੰ ਤਰਸਦਾ ਹੈ। ਤੇ ਇੱਥੋਂ ਤੱਕ ਕਿ ਇਹਦੀ ਤ੍ਰਿਖਾ ਬੁਝਦੀ ਨਹੀਂ, ਇਹਦੀ ਪਿਆਸ ਮਿਟਦੀ ਨਹੀਂ, ਸ਼ਾਂਤੀ ਆਂਦੀ ਨਹੀਂ, ਤਸਕੀਨ ਚ ਹੁੰਦਾ ਨਹੀਂ। It doesn't get allayed. ਬਿਨ ਦਰਸ਼ਨ ਸੰਤ ਪਿਆਰੇ ਜੀਉ। ਸੰਤ, ਜਿਸ ਤਰ੍ਹਾਂ ਆਪਾਂ ਪਹਿਲੇ ਕੀਤਾ ਕਿ ਗੁਰ ਦਰਸ਼ਨ ਤਾਈਂ, ਹੁਣ ਇੱਥੇ ਕਹਿਤਾ ਸੰਤ ਪਿਆਰੇ ਜੀਓ। ਤੇ ਕੋਈ ਭੁਲੇਖਾ ਪਾ ਰਹੇ ਨੇ ਗੁਰੂ ਸਾਹਿਬ? ਨਹੀਂ, ਮੇਰੀ ਸਮਝ ਦਾ ਭੁਲੇਖਾ ਏ।
ਗੁਰੂ ਸੰਤ, ਸੰਤ ਕੌਣ ਹੈ? ਗੁਰੂ। ਗੁਰ ਦਰਸ਼ਨ ਸੰਤ ਪਿਆਰੇ ਜੀਓ, ਸੰਤ ਗੁਰੂ ਦੇ ਦਰਸ਼ਨਾਂ ਤੋਂ ਬਗੈਰ ਇਹਦੀ ਨਾ ਤ੍ਰਿਖਾ ਉਤਰਦੀ ਪਈ ਏ, ਨਾ ਸ਼ਾਂਤੀ ਆਂਦੀ ਪਈ ਏ। ਹਉਘੋਲੀਜੀਉ ਘੋਲ ਘੁਮਾਈ ਗੁਰ ਦਰਸ਼ਨ ਸੰਤ ਪਿਆਰੇ ਜੀਓ। ਕਹਿੰਦੇ ਮੈਂ ਵਾਰੀ ਜਾਵਾਂ, ਮੈਂ ਘੋਲ ਘੁਮਾਵਾਂ, ਭਈ ਘੋਲ ਘੁਮਾਉਣਾ ਮੀਨ ਸੈਕਰੀਫਾਈਸ ਕਰ ਦੇਣਾ ਡਿਵੋਸ਼ਨਲ ਵੇ ਦੇ ਵਿੱਚ। ਐਕਸੈਪਟੈਂਸ, ਰੈਵਰੈਂਸ, ਡਿਵੋਸ਼ਨ ਤੇ faith. We've talked about it and we'll talk again. We'll be talking again and again. I'm ready to sacrifice myself. ਮੈਂ ਆਪਣਾ ਆਪਾ ਵਾਰ ਦਿਆਂ। ਗੁਰ ਦਰਸ਼ਨ ਅੰਦਰੋਂ ਵਾਰ ਦਿਆਂ, ਜੀਉ ਘੋਲ ਘੁਮਾਈ, ਕੁਰਬਾਨ ਹੋ ਜਾ। ਗੁਰ ਦਰਸ਼ਨ ਸੰਤ ਪਿਆਰੇ ਜੀ, ਗੁਰੂ ਸੰਤ ਦੇ ਦਰਸ਼ਨਾਂ ਤੋਂ ਮੈਂ ਵਾਰ ਦਿਆਂ ਤੇ ਹਉਘੋਲੀਜੀਉ ਘੋਲ ਘੁਮਾਈ ਗੁਰਦਰਸ਼ਨ ਸੰਤ ਪਿਆਰੇ ਜੀਓ। ਐਦਾਂ ਕਦੀ ਹੋਇਆ? I have to ask myself, when was it last it happened? ਦਰਸ਼ਨ ਦੀ ਗੱਲ ਆਪਾਂ ਅਗਲੇ ਬੰਦ ਚ ਕਰਾਂਗੇ ਕਿ ਦਰਸ਼ਨ ਸੰਤ ਪਿਆਰੇ ਜੀ, ਇਹ ਦਰਸ਼ਨ ਕਿਹੜੇ ਨੇ? We'll talk again. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫ ਕਰਨਾ ਗੁਰੂ ਪਿਆਰ ਵਾਲਿਓ, ਪਹਿਲੇ ਪਦੇ ਵਿੱਚ ਅਸੀਂ ਦਰਸ਼ਨ ਦੀ ਗੱਲ ਕਰਨਾ ਭੁੱਲ ਗਏ ਸੀ। ਆਮ ਭਾਸ਼ਾ ਦੇ ਵਿੱਚ ਦਰਸ਼ਨ ਨੂੰ ਮੈਂ ਸਮਝਦਾ, ਅਸੀਂ ਆਮ ਭਾਸ਼ਾ 'ਚ ਦਰਸ਼ਨ ਕਰਕੇ ਨਿਹਾਲ ਹੋਏ ਜੀ, ਦਰਸ਼ਨ ਦੇਣਾ ਜੀ। ਸਾਨੂੰ ਇੱਕ ਸੁਭਾਅ ਜਿਹਾ ਬਣ ਗਿਆ ਕਿ ਵਿਜ਼ੀਬਲ ਤਰੀਕੇ ਦੇ ਨਾਲ ਅੱਖਾਂ ਰਾਹੀਂ ਅਸੀਂ ਕਿਸੇ ਦੀ ਸ਼ਕਲ ਨੂੰ ਦੇਖਣਾ ਚਾਹੁੰਦੇ ਹਾਂ, ਉਹਨੂੰ ਅਸੀਂ ਦਰਸ਼ਨ ਕਹਿੰਦੇ ਹਾਂ। ਉਹੀ ਭੁਲੇਖਾ ਸਾਨੂੰ ਸਾਡੇ ਗੁਆਂਢ ਮੱਤ ਨੇ ਪਾ ਦਿੱਤਾ, ਜਿਹਦੀ ਆਪਾਂ ਹੁਣੇ ਮੂਰਤੀ ਪੂਜਾ ਦੀ ਗੱਲ ਕੀਤੀ ਪਹਿਲੇ ਪਦੇ 'ਚ, ਉਹ ਹੋ ਗਿਆ।
ਐਕਚੁਅਲ ਦੇ ਵਿੱਚ ਜੇ ਗੁਰੂ ਨੂੰ ਪੁੱਛੀਏ, ਕਿਉਂਕਿ ਅਸੀਂ ਹਰ ਗੱਲ ਗੁਰੂ ਨੂੰ ਪੁੱਛਣੀ ਹੈ, ਗੁਰੂ ਸਾਹਿਬ ਦਰਸ਼ਨ ਬਾਰੇ ਤੁਹਾਡਾ ਕੀ ਖਿਆਲ ਹੈ? ਤੇ ਵੈਸੇ ਤੇ ਭਰਮਾਰ ਹੈਗੀ ਇਹ ਸਾਰੇ ਕਨਸੈਪਟਸ ਦੇ ਵਿੱਚ, ਮਤਲਬ ਇੱਕ ਕਨਸੈਪਟ ਦੀ ਸਾਰੇ ਸ਼ਬਦਾਂ, ਕਈ ਸ਼ਬਦਾਂ ਵਿੱਚ। ਗੁਰੂ ਸਾਹਿਬ ਕਹਿੰਦੇ ਨੇ ਇੱਕ ਸ਼ਬਦ ਵਿੱਚ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਗੱਲ ਬਣ ਗਈ, ਦਰਸ਼ਨ ਦੀ ਗੱਲ ਹੋਣ ਲੱਗੀ ਹੈ। ਤੇ ਰਹਾਉ ਹੈਗਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਮੇਰੇ ਮਾਲਕਾ, ਮੇਰੀ ਬੇਨਤੀ ਸੁਣ, ਮੈਨੂੰ ਆਪਣਾ ਸੇਵਕ ਸਮਝ ਕੇ ਨਾ ਨਾਮ ਦੀ ਦਾਤ ਦੇ ਦੇ। ਫਿਰ ਇਹ ਰਹਾਉ, ਉੱਥੇ ਨਾਮ ਦੀ ਦਾਤ ਮੰਗ ਰਿਹਾ, ਇੱਥੇ ਮੈਂ ਦਰਸ਼ਨ, ਪਹਿਲਾ ਸਟੈਂਜ਼ਾ ਆ ਗਿਆ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਕੋਈ ਕਨਫਿਊਜ਼ਨ ਤੇ ਨਹੀਂ ਕਰ ਰਹੇ ਗੁਰੂ ਸਾਹਿਬ? ਕੋਈ ਅਸੀਂ ਅਲਪੱਗ ਜੀਵ ਆਂ ਨਾ, ਅਸੀਂ ਆਪਣੇ ਵਰਗਾ ਸਾਰਿਆਂ ਨੂੰ ਸਮਝਦੇ। ਗੁਰੂ ਸਾਹਿਬ ਤੇ ਸਾਡੇ ਭੁਲੇਖੇ ਦੂਰ ਕਰਨੇ ਆ, ਹੈਨਾ? ਹੁਣ ਜਦੋਂ ਪਾਤਸ਼ਾਹ ਕਹਿੰਦੇ ਨੇ, ਜਦ ਮੈਂ ਪੜ੍ਹਦਾ ਵਾਂ ਜਦੋਂ, ਕਿਉਂਕਿ ਅਸੀਂ ਫਸਟ ਪਰਸਨ ਚ ਬਾਣੀ ਪੜ੍ਹਨੀ, ਮੈਂ ਪੜ੍ਹਾਂਗਾ ਤੇ ਮੇਰੇ ਤੇ ਅਸਰ ਕਰੂਗੀ, ਮੇਰੇ ਤੇ ਐਪਲੀਕੇਬਲ ਹੈ, ਮੈਂ ਇਹਨੂੰ ਕਮਾਉਣਾ ਹੈ। ਫਿਰ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਹੁਣ ਜੇ ਮੈਂ ਇਦਾਂ ਸਮਝਾਂ ਕਿ ਮੈਂ ਦਰਸ਼ਨ ਕਰਾਂਗਾ ਤੇਰੇ ਤੇ ਮੇਰਾ ਕੰਮ ਪੂਰਾ ਹੋ ਗਿਆ, ਮੈਂ ਆਪਣੀ ਜ਼ਿੰਮੇਵਾਰੀ ਖਤਮ ਕਰ ਲਈ, ਮੇਰਾ ਜਿਹੜਾ ਫਰਜ਼ ਸੀਗਾ ਪੂਰਾ ਹੋ ਗਿਆ। ਤੇ ਉੱਥੇ ਰਹਾਉ ਚ ਹੈਗਾ, ਦੇਹ ਨਾਮ ਕਰ ਆਪਣੇ ਚ, ਯਾਨੀ ਕਿ ਨਾਮ ਕਿਧਰੇ ਦਰਸ਼ਨ ਤੇ ਨਹੀਂ। ਜੇ ਮੈਂ ਨਾਮ ਜਪ ਲਵਾਂ, ਜੇ ਮੈਂ ਨਾਮ ਦੀ ਉਂਗਲੀ ਫੜ ਲਵਾਂ, ਨਾਮ ਕੀ ਹੈ ਹੁਣ? ਸਾਨੂੰ ਅਕਸਰ ਅਸੀਂ ਗੱਲਾਂ ਕਰਦੇ ਹਾਂ, ਨਾਮ ਦੇ ਸੱਤ ਪਰਿਆਇਵਾਚੀ ਨੇ ਕੋਸ਼ਾਂ ਦੇ ਹਿਸਾਬ 'ਚ। ਮਹਾਨ ਕੋਸ਼ ਦੇ ਵਿੱਚ ਗੁਰਚਰਨ ਸਿੰਘ ਹੋਰਾਂ ਦੇ ਗੁਰੂ ਗ੍ਰੰਥ ਕੋਸ਼ ਵਿੱਚ ਭਾਈ ਵੀਰ ਸਿੰਘ ਜੀ ਕਿਧਰੇ ਕਿਧਰੇ ਉਹਨਾਂ ਦੀ ਵੀ ਇਹ ਦਰਸਾਇਆ ਹੋਇਆ, ਕਿਉਂਕਿ ਉਹਨਾਂ ਨੇ ਪੂਰਾ ਨਹੀਂ ਸੀ ਕੀਤਾ ਮਹਾਨ ਕੋਸ਼, ਗੁਰਬਾਣੀ ਕੋਸ਼। ਉਸ ਹਿਸਾਬ ਨਾਲ ਉੱਥੇ ਲਿਖਿਆ ਮਿਲਦਾ ਹੈ, ਸ਼ਬਦ ਤੇ ਨਾਮ ਗੁਰਬਾਣੀ ਵਿੱਚ ਅਕਸਰ ਇੱਕੋ ਮਾਇਨੇ ਪਰਥਾਇਆ ਹੈ।
ਸੋ ਇਹਦਾ ਮਤਲਬ ਸ਼ਬਦ ਕੀ ਹੈ, ਨਾਮ ਕੀ ਹੈ, it's one and the same thing. ਇਸ ਤੋਂ ਇਲਾਵਾ ਕਰਤਾਰ, ਹੁਕਮ, ਗੁਰਬਾਣੀ, ਗੁਰੂ ਤੇ ਉਪਦੇਸ਼, ਇਹ ਪਰਿਆਇਵਾਚੀ ਨੇ ਨਾਮ ਦੇ ਜਾਂ ਸ਼ਬਦ ਦੇ। ਹੁਣ ਜਿੱਥੇ ਹੁਕਮ ਦੀ ਗੱਲ ਆਉਂਦੀ ਹੈ, ਹੁਕਮ ਕੀ ਹੈ, ਤੇ ਮੈਂ ਸਮਝ ਸਕਦਾ, ਮੈਨੂੰ ਸਮਝਣਾ ਚਾਹੀਦਾ ਹੈ ਕਿ ਨਾਮ ਹੀ ਹੁਕਮ ਹੈ, ਸ਼ਬਦ ਹੀ ਹੁਕਮ ਹੈ। ਰੱਬ ਕੀ ਹੈ? ਰੱਬ ਹੀ ਹੁਕਮ ਹੈ, ਸ਼ਬਦ ਹੀ ਰੱਬ ਹੈ। ਐਦਾਂ ਮੈਨੂੰ ਐਦਾਂ ਸਮਝਣਾ ਪਏਗਾ। ਸੋ ਦੇ ਨਾਮ ਕਰ ਆਪਣੇ ਚੇਰੇ ਤੇ ਪੂਰਨ ਕਰਮ ਹੋਏ ਪ੍ਰਭ ਮੇਰਾ, ਜੇ ਮੈਂ ਨਾਮ ਜਪ ਲਿਆ। ਹੁਣ ਜਪਣਾ ਯਾਨੀ ਕਿ ਸ਼ਬਦ ਨੂੰ ਮੈਂ ਵਿਚਾਰ ਲਿਆ, ਪਹਿਲੇ ਪੜ੍ਹਿਆ, ਪੜ੍ਹ ਕੇ ਫਿਰ ਮੈਂ ਵਿਚਾਰ ਲਿਆ, ਵਿਚਾਰ ਕੇ ਉਹਦਾ ਮਨਨ ਕਰ ਲਿਆ ਤੇ ਮਨਨ ਕਰਕੇ ਉਹਨੂੰ ਆਪਣੇ ਜੀਵਨ 'ਚ ਢਾਲ ਲਿਆ, ਜੀਵਨ ਰਾਹ ਬਣਾ ਲਿਆ ਉਹਦਾ, ਮਾਈ ਵੇ ਆਫ ਲਾਈਫ। ਤੇ ਮਾਨੋ ਮੈਂ ਦਰਸ਼ਨ ਕਰ ਲਿਆ, ਮਾਨੋ ਮੈਂ ਸ਼ਬਦ ਪੜ੍ਹ ਲਿਆ, ਮਾਨੋ ਮੈਂ ਨਾਮ ਜਪ ਲਿਆ। ਇਹ ਮੇਰੀ ਸਮਝ ਹੈ, you don't have to agree with it. ਉਹ ਇਸ ਕਰਕੇ ਜਿੱਥੇ ਦਰਸ਼ਨ ਵੀ ਆਉਂਦੇ ਆ, ਹੁਣ ਇਸ ਨੂੰ ਸ਼ਬਦ ਨੂੰ ਮਾੜਾ ਜਿਹਾ ਹੋਰ ਪੜ੍ਹ ਛੱਡੀਏ। ਚਲੋ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਇਹ ਵੀ ਇੱਕ ਸਵਾਲ ਹੈ, ਸ਼ਰਨ ਕੀ ਹੈ? ਆਪਾਂ ਕੀਤੀ ਹੋਈਆਂ ਗੱਲਾਂ ਇਸੇ ਚੈਨਲ 'ਚ। ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਆਪਣੀ ਸ਼ਰਨ ਦੇ ਵਿੱਚ ਮਾਲਕ ਜੀ ਰੱਖ ਲਓ। ਹੁਣ ਜੇ ਮੈਂ ਸ਼ਰਨ ਨੂੰ ਸਮੇਂ ਦੀ ਥੋੜ ਕਰਕੇ ਸਿਰਫ ਇੰਨਾ, ਵੈਸੇ ਇੱਕ ਪੂਰੀ ਵੀਡੀਓ ਪਾਈ ਹੋਈ ਇਹਦੇ ਤੇ, ਭਈ ਸ਼ਰਨ ਦੇ ਵਿੱਚ, ਆਪਣੀ ਸ਼ਰਨ ਮਾਲਕ ਜੀ ਮੈਨੂੰ ਆਪਣੇ ਤਾਬਿਆ 'ਚ ਰੱਖ ਲਓ, ਮੈਨੂੰ ਇਹ ਸੁਮੱਤ ਦੇ ਦਿਓ ਕਿ ਮੈਂ ਤੁਹਾਡੀ ਬਾਣੀ ਨੂੰ ਵਿਚਾਰਾਂ, ਪੜ੍ਹਾਂ ਤੇ ਅਮਲਾਵਾਂ। ਤੇ ਮੈਂ ਇਸ ਤਰ੍ਹਾਂ ਕਰਕੇ ਮੈਂ ਨਾਮ ਵੀ ਜਪ ਲਿਆ, ਮੈਂ ਸ਼ਬਦ ਵੀ ਪੜ੍ਹ ਲਿਆ ਤੇ ਸ਼ਬਦ ਨੂੰ ਅੰਗੀਕਾਰ ਵੀ ਕਰ ਲਿਆ, ਸਾਰਾ ਕੁਝ। ਤੇ ਗੁਰੂ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਕਿਸੇ ਵਿਰਲੇ ਨੂੰ ਇਸ ਗੱਲ ਦੀ ਸੋਝੀ ਆਉਂਦੀ ਹੈ ਕਿ ਸ਼ਰਨ ਕੀ ਹੈ, ਸ਼ਬਦ ਦੀ ਓਟ ਸ਼ਰਨ ਹੋ ਗਿਆ। ਜਾਂ ਜਿੱਥੇ ਗੁਰੂ ਸ਼ਬਦ, ਗੁਰਬਾਣੀ ਦੀ ਮਹਿਸੂਸੀਅਤ ਹੋਵੇ, ਫੀਲਿੰਗ, ਆਪਣੇ ਥਾਟਸ ਦੇ ਵਿੱਚ, ਥਾਟ ਪ੍ਰੋਸੈਸ ਦੇ ਵਿੱਚ ਮਨ ਕਰ ਗਈ। ਤੇ ਮਾਨੋ ਮੈਂ ਸ਼ਰਨ ਚ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਮੇਰੀ ਬੇਨਤੀ ਸੁਣੋ। ਹੁਣ ਫੇਰ ਇੱਕ ਹੋਰ ਗੱਲ ਆ, ਚਰਨ ਕਮਲ ਬਸੈ ਮੇਰੇ ਚੀਤਾ, ਵਸੈ ਮੇਰੇ ਚੀਤਾ। ਚਰਨ ਕੀ ਨੇ? ਚਰਨ ਕਮਲ, ਪੈਰ, ਅਸੀਂ ਪੀੜ੍ਹੇ ਨੂੰ ਘੁੱਟਣ ਲੱਗ ਪੈਂਦੇ ਹਾਂ। ਚਰਨ, ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਗ। ਮੇਰੇ ਹਿਰਦੇ ਦੇ ਵਿੱਚ ਸ਼ਬਦ ਨੂੰ ਮੈਂ ਜੇ ਵਸਾ ਲਵਾਂ ਤੇ ਮਾਨੋ ਮੈਂ ਗੁਰੂ ਦੇ ਚਰਨਾਂ ਨੂੰ ਵਸਾਇਆ ਹੋਇਆ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਬਸੇ ਮੇਰੇ ਚੀਤਾ, ਮੇਰੇ ਅੰਦਰ ਹਰ ਵੇਲੇ ਡਿਵੈਲਪ ਕਰੇ, ਹਰ ਵੇਲੇ ਮੈਂ ਉਹਨੂੰ ਕੰਟੈਂਪਲੇਟ ਕਰਾਂ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਮੇਰੀ ਇੱਕੋ ਹੀ ਬੇਨਤੀ ਹੈ ਮਾਲਕ ਜੀ, ਮੇਰੇ ਕੋਲੋਂ ਵਿਸਰਿਓ ਨਾ। ਇਹ ਸਾਰਾ ਕੁਛ ਦਰਸ਼ਨ ਦੀ ਪ੍ਰਥਾ ਹੈ, ਮਾਫ ਕਰਨਾ, ਪਹਿਲੇ ਉਹਦੇ ਵਿੱਚ ਕਰਨੀ ਚਾਹੀਦੀ ਸੀ ਗੱਲ। Thank you.